ਸਤਿ ਸ੍ਰੀ ਅਕਾਲ ਦੋਸਤੋ, ਅੱਜ ਬੁੱਲੇਵਾਲ ਪਿੰਡ ਨੇੜੇ ਮਾਛੀਵਾੜਾ ਵਿਖੇ ਇੱਕ ਬਹੁਤ ਹੀ ਵਿਸ਼ਾਲ ਦੰਗਲ ਮੇਲਾ ਕਰਾਇਆ ਗਿਆ, ਜਿੱਥੇ ਬਹੁਤ ਸ਼ਾਨਦਾਰ, ਬਹੁਤ ਖੂਬਸੂਰਤ ਏਰੀਏ ਦੇ ਨਗਰ ਦੇ ਦੂਰੋਂ ਦੂਰੋਂ ਚੱਲ ਕੇ ਪੰਜਾਬ, ਮਹਾਰਾਸ਼ਟਰ ਔਰ ਇੱਥੋਂ ਤੱਕ ਕਿ ਮੱਧ ਪ੍ਰਦੇਸ਼, ਹਰਿਆਣਾ ਦੇ ਔਰ ਹਿਮਾਚਲ ਦੇ ਪਹਿਲਵਾਨ ਇਕੱਠੇ ਹੋਏ, ਜਿੱਥੇ ਕਿ ਬਹੁਤ ਹੀ ਦਰਸ਼ਕਾਂ ਨੂੰ ਆਨੰਦ ਆਇਆ ਔਰ ਬਹੁਤ ਸ਼ਾਨਦਾਰ ਕੁਸ਼ਤੀਆਂ ਲੜੀਆਂ ਗਈਆਂ। ਔਰ ਇੱਥੇ ਸੀਗੀ ਇਸ ਪਿੰਡ ਦੇ ਵਿੱਚ salana chhinjh mela ਦੇ ਵਿੱਚ ਜਿਹੜੀ ਝੰਡੀ ਦੀ ਕੁਸ਼ਤੀ ਰੱਖੀ ਗਈ ਸੀ, ਉਹ ਰੱਖੀ ਗਈ talab falahi ਔਰ gaurav MP। ਹਾਂਜੀ, ਇਹ ਮੱਧ ਪ੍ਰਦੇਸ਼ ਤੋਂ ਨੇ ਗੌਰਵ, ਇੱਕ ਗੌਰਵ ਮਾਛੀਵਾੜਾ, ਧਿਆਨ ਰੱਖਣਾ। ਤੇ ਇਹ ਕੁਸ਼ਤੀ ਬਹੁਤ ਸ਼ਾਨਦਾਰ ਸੀ, ਟੱਕਰ ਦੇ ਮੱਲ ਸੀ, ਕਮੇਟੀ ਨੇ ਬਹੁਤ ਵਧੀਆ ਸਿਲੈਕਸ਼ਨ ਕਰਿਆ ਤੇ ਚੁਣੇ ਮੱਲ ਵਧੀਆ ਸੀ। ਰਿਵਿਊ ਕਰਨਾ ਅੱਜ ਆਪਾਂ ਕੁਸ਼ਤੀ ਦਾ। ਸੋ ਦੋਸਤੋ, ਪਹਿਲਾਂ ਆਓ ਆਪਾਂ ਕੁਸ਼ਤੀ ਦੇਖਦੇ ਹਾਂ।
ਹੋਣਾ ਚਾਹੀਦਾ ਹੌਸਲਾ ਇਨਸਾਨ ਅੰਦਰ, ਹੌਸਲੇ ਬੜੇ ਬੁਲੰਦ ਹੈ। ਤੇ ਝੰਡੀ ਦੀ ਇੱਕ ਨੰਬਰ ਦੀ ਵੱਡੀ ਕੁਸ਼ਤੀ ਦੀ ਹੱਥ ਜੋੜੀ ਕਰਾ ਕੇ ਪ੍ਰਬੰਧਕ ਕਮੇਟੀ ਵਾਪਸ ਮੰਚ ਵੱਲ ਪੁੱਜ ਰਹੀ ਹੈ। ਨਾਲ ਹੀ ਪੂਨੀਆ, ਨਾਲ ਹੀ ਤਖਰਾ ਤੇ ਨਾਲ ਹੀ ਕਹਿੰਦੇ ਰਾਣਵਾ ਪਿੰਡ ਵਾਲਾ ਆ ਤਾਲਬ ਆ ਬਾਬਾ ਫਲਾਈ ਸਾਹਿਬ ਵਾਲਾ, ਕਾਲੇ ਰੰਗ ਦਾ ਲੰਗੋਟਾ।
ਕਿਆ ਬਾਤ, ਸ਼ੇਰੋ ਸ਼ਾਇਰੀ ਅੱਛੀ ਹੋਈ ਹੈ,
ਤੇ ਪਰਲੇ ਪਾਸੇ ਕਹਿੰਦੇ ਮੱਧ ਪ੍ਰਦੇਸ਼ ਡਿਸਟ੍ਰਿਕਟ ਇੰਦੌਰ ਦਾ ਗੌਰਵ ਪਹਿਲਵਾਨ
ਗੌਰਵ ਪਹਿਲਵਾਨ
ਲੱਗਦਾ ਕੁਸ਼ਤੀ ਵਧੀਆ ਹੋਊਗੀ, ਵਧੀਆ ਲੜ ਰਹੇ ਨੇ ਦੋਨੋਂ ਮੱਲ।
ਜਿਹੜਾ ਜੱਖੇ ਵਾਲੇ ਖਾੜੇ 'ਚ ਇਸ ਸਮੇਂ ਸਾਡੇ ਪਾਲਾ ਹਿਮਾਚਲ ਕੇਸਰੀ ਵੱਡੇ ਮੱਲ ਦੇ ਖਾੜੇ ਦੇ ਵਿੱਚ ਮਿਹਨਤ ਕਰਦਾ ਹੈ। ਧੰਨ ਧੰਨ ਢਾਂਗੂ ਵਾਲੇ ਮਹਾਰਾਜ ਦੀ ਰਹਿਮਤ ਹੈ।
ਟੱਕਰ ਵੀ ਕਾਫੀ ਬਿਹਤਰ ਹੈ ਔਰ ਦੋਨਾਂ ਦਾ ਜੋੜ ਬਹੁਤ ਵਧੀਆ ਲੱਗਿਆ।
ਹੁਣੇ ਹੁਣੇ 6-7 ਨਵੰਬਰ ਨੂੰ ਵੱਡਾ ਛਿੰਝ ਮੇਲਾ ਹਿਮਾਚਲ ਦੀ ਧਰਤੀ ਦੇ ਜੱਖੇਵਾਲ ਦੀ ਧਰਤੀ ਦੇ ਵੀ ਸਿਰੇ ਦਾ ਦੰਗਲ ਦਿਖਾਇਆ ਤੇ ਆਉਣ ਵਾਲਾ 21 ਨਵੰਬਰ ਦਾ ਫੇਰ ਸਾਡੇ ਦੀਪਾ ਬਾਬਾ ਜੀ, ਪੀਰ ਬਾਬਾ ਫਲਾਈ ਸਾਹਿਬ ਸ਼ੇਰਗੜ੍ਹ ਦੀ ਧਰਤੀ ਦੇ 12 ਵਜੇ ਸਮਝ ਲਓ ਵੱਡੀਆਂ ਸਪੈਸ਼ਲ ਕੁਸ਼ਤੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਹਿੰਦੁਸਤਾਨ ਦੇ ਸਾਰੇ ਰੁਸਤਮ ਖਾੜਿਆਂ ਨੂੰ, ਭਲਵਾਨਾਂ ਨੂੰ ਬਾਬਾ ਜੀ ਵੱਲੋਂ ਇੱਕ ਵਾਰੀ ਗੁਰੂ ਪੀਰਾਂ ਫਕੀਰਾਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ। ਅੱਜ ਦੀ ਵੱਡੀ ਕੁਸ਼ਤੀ ਆ, ਸਿਰੇ ਦਾ ਮੁਕਾਬਲਾ ਹੈ, ਦੀ ਸੁੱਖ ਸ਼ਾਂਤੀ ਦਾ ਛਿੰਝ ਮੇਲਾ।
ਕਿਆ ਬਾਤ, ਸ਼ੇਰੋ ਸ਼ਾਇਰੀ ਅੱਛੀ ਹੋਈ ਹੈ,
ਇੱਕ ਪਾਸੇ ਗੌਰਵ ਹੈ,
ਬੱਲੇ ਬੱਲੇ ਬੱਲੇ, ਵਾਕਿਆ ਐਸ ਸਮੇਂ ਤਾਲਬ ਪਹਿਲਵਾਨ ਸ਼ੇਰਗੜ੍ਹ ਫਲਾਈ ਔਰ ਪਰਲੇ ਪਾਸੇ ਸਮੇਂ ਦੀ ਬਾਤ ਹੋਣੀ ਆ।
ਲੱਗਦਾ ਕੁਸ਼ਤੀ ਵਧੀਆ ਹੋਊਗੀ, ਵਧੀਆ ਲੜ ਰਹੇ ਨੇ ਦੋਨੋਂ ਮੱਲ।
ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿੰਨਾ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜ਼ਬਾਨਾਂ ਦਾ, ਲੈ ਜਨ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਇਹ ਰਾਜੇ ਖੇਲੇ ਹੱਟ ਪਾਸੇ।
ਰਾਜ ਤੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇੱਧਰ ਸਾਡੇ ਪਾਲੀ ਸਰਪੰਚ ਸਾਹਿਬ ਕਹਿੰਦੇ ਤਾਲਬ ਕੁਸ਼ਤੀ ਜਿੱਤੇ 500 ਰੁਪਏ ਦਾ ਮਾਣ ਕਰ ਦਿਆਂਗੇ। ਅੱਜ ਦਾਦੇ ਦੀ ਵੱਡੀ ਰਹਿਮਤ ਹੈ, ਆਂਢੀ ਗੁਆਂਢੀ ਨਗਰਾਂ ਤੋਂ ਸਾਰੇ ਸਰਪੰਚ ਸਾਹਿਬ, ਲੰਬੜਦਾਰ, ਦੰਗਲ ਕਮੇਟੀਆਂ ਦੇ ਪ੍ਰਧਾਨ ਪੁੱਜੇ ਆ। ਅਸੀਂ ਸਾਰਿਆਂ ਦਾ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ। ਪਾਲੀ ਸਰਪੰਚ ਸਾਹਿਬ ਵੱਲੋਂ 500 ਰੁਪਈਆ ਲੱਗਿਆ ਇਸ ਕੁਸ਼ਤੀ ਦੇ। ਲੈ ਵੀ ਗੱਦੀ ਵਾਲਿਆ ਤਾਲਬ ਆ ਬੱਲੇ ਓਏ
ਵਾਹ ਵੀ ਵਾਹ, ਨਹੀਂ ਹੋਣੀ ਸਾ।
ਇਹ ਲੰਡਨ ਗੱਡੀਆਂ ਬਈ, ਉੱਥੇ ਦਾ ਕੰਮ ਪੱਕਾ ਹੀ ਹੈ, ਇਹ ਤਾਂ ਕਰਦਾ ਹੀ ਹੈ।
ਹਾਂਜੀ, ਕੁਸ਼ਤੀ ਹੋ ਗਈ, ਕੁਸ਼ਤੀ ਜਿੱਤ ਗਏ ਤਾਲਬ। ਔਰ ਜਿਵੇਂ ਕਿ ਤੁਸੀਂ ਦੇਖਿਆ, ਹੱਥ ਜੋੜੀ ਤੋਂ ਬਾਅਦ ਜਿੱਦਾਂ ਹੀ ਕੁਸ਼ਤੀ ਸਟਾਰਟ ਹੁੰਦੀ ਹੈ, ਲੋਕਾਂ ਨੂੰ ਐਦਾਂ ਲੱਗਦਾ ਸੀ ਕਿ ਜੋੜੀ ਬਹੁਤ ਵਧੀਆ ਹੈ। ਇਹ ਜਿਹੜਾ ਗੌਰਵ ਪਹਿਲਵਾਨ ਹੈ, ਇਹ ਮੱਧ ਪ੍ਰਦੇਸ਼ ਤੋਂ ਬਹੁਤ ਵਧੀਆ ਉੱਚੀ ਲੰਮੇ ਕੱਦ ਕਾਠ ਦਾ ਵਧੀਆ ਮੱਲ ਹੈ, ਘੁਲਦਾ ਵੀ ਵਧੀਆ ਹੈ। ਔਰ ਉਧਰ ਫਲਾਹੀ ਹੈ, ਉਹਨੇ ਵੀ ਤਬਾਹੀ ਮਚਾਈ ਹੋਈ ਹੈ। ਉਹ ਵੀ ਕੋਈ ਛੋਟੇ ਮੱਲਾਂ ਚੋਂ ਨਹੀਂ ਹੈਗਾ ਹੁਣ, ਉਹਦਾ ਵੀ ਆਪਣਾ ਆਲ ਇੰਡੀਆ ਨਾਮ ਚੱਲ ਚੁੱਕਾ ਹੈ। ਤੇ ਪੰਜਾਬ ਦੀਆਂ ਛਿੰਝਾਂ ਦੇ ਵਿੱਚ ਕੋਈ ਦਿਨ ਐਦਾਂ ਦਾ ਨਹੀਂ ਜਿੱਦਣ talab falahi ਨਹੀਂ ਘੁਲਦਾ। ਇਹ ਬਹੁਤ ਵਧੀਆ ਮੱਲ ਹੈ ਔਰ ਬਹੁਤ ਸ਼ਾਨਦਾਰ ਕੁਸ਼ਤੀ ਘੁਲਦਾ ਹੈ। ਇਹ ਕੁਸ਼ਤੀ ਵੀ ਜਦੋਂ ਸਟਾਰਟ ਹੁੰਦੀ ਹੈ ਤਾਂ ਵਧੀਆ ਲੱਗਦਾ ਸੀ, ਦਰਸ਼ਕਾਂ ਨੂੰ ਲੱਗਿਆ ਕਿ ਕੁਸ਼ਤੀ ਵਧੀਆ ਟੱਕਰ ਦੀ ਹੋਊਗੀ, 10-20 ਮਿੰਟ ਚੱਲੂਗੀ। ਪਰ ਤਾਲਬ ਦੀ ਹੁਣ ਆਦਤ ਜਿਹੜੀ ਹੈ ਪਹਿਲਾਂ ਵਾਲੀ ਨਹੀਂ ਰਹੀ, ਲਗਭਗ ਉਹ 1, 2, 3, 5 ਮਿੰਟਾਂ ਦੇ ਵਿੱਚ ਵਿੱਚ ਹੀ ਕੋਈ ਜ਼ਿਆਦਾਤਰ ਨਤੀਜੇ ਕੱਢਦਾ। ਸੋ ਇਹ ਕੁਸ਼ਤੀ ਵੀ ਦੋਸਤੋ ਵੱਧ ਤੋਂ ਵੱਧ 2 ਮਿੰਟ ਚੱਲੀ ਹੋਣੀ ਹੈ, 1.5-2 ਮਿੰਟ ਦੇ ਵਿੱਚ ਹੀ ਉਹਨੇ ਇਹੋ ਜਿਹਾ ਦਾਅ ਮਾਰਿਆ ਕਿ ਗੌਰਵ ਨੂੰ ਸਿੱਧਾ ਹੀ ਨਹੀਂ ਹੋਣ ਦਿੱਤਾ। ਇਹ ਬਹੁਤ ਫੁਰਤੀਲਾ ਭਲਵਾਨ ਹੈ talab falahi। ਔਰ ਗੌਰਵ ਜਿਹੜਾ ਸੀ ਭਲਵਾਨ ਕਾਫੀ ਉੱਚੇ ਲੰਮੇ ਕੱਦ ਵਾਲਾ ਔਰ ਕਾਫੀ ਵਜਨੀਲਾ ਭਲਵਾਨ ਸੀ। ਉਹਨੂੰ ਚੱਕ ਕੇ ਜਾਂਘੇ ਤੋਂ ਪਲਟਣਾ ਬਹੁਤ ਤਾਕਤ ਦਾ ਜ਼ੋਰ ਹੁੰਦਾ ਇੱਥੇ, ਤੇ ਤਾਲਬ ਜਿਹੜਾ, ਤਾਲਬ ਦੇ ਵਿੱਚ ਇਸ ਚੀਜ਼ ਦੀ ਕੋਈ ਘਾਟ ਨਹੀਂ। ਸੋ ਕੁਸ਼ਤੀ ਵਧੀਆ ਹੋਈ, talab falahi ਝੰਡੇ ਦੀ ਕੁਸ਼ਤੀ ਮਾਰ ਗਿਆ, ਯਾਨੀ ਜਿੱਤ ਗਿਆ। ਔਰ ਦੋਸਤੋ, ਜਿਹੜੇ talab falahi ਦੇ ਫੈਨ ਹੋ, talab falahi ਦੀਆਂ ਕੁਸ਼ਤੀਆਂ ਪਸੰਦ ਕਰਦੇ ਹੋ, ਉਹ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਔਰ ਜੇ ਇੰਨਾ ਕੰਮ ਔਖਾ ਲੱਗਦਾ ਤਾਂ ਚੈਨਲ ਆਪਣਾ ਬੱਲੇ ਬੱਲੇ ਵਲੋਗ ਚੈਨਲ ਕਰ ਲਓ ਸਬਸਕ੍ਰਾਈਬ, ਕਿਉਂਕਿ ਇੱਥੇ ਇਹੋ ਜਿਹੀਆਂ ਵੀਡੀਓ ਜ਼ਿਆਦਾਤਰ ਆਉਂਦੀਆਂ ਨੇ। ਸੋ ਖੁਸ਼ ਰਹੋ, ਆਬਾਦ ਰਹੋ, ਕੈਨੇਡਾ ਰਹੋ ਜਾਂ ਪੰਜਾਬ ਰਹੋ, ਸਾਡੇ ਨਾਲ ਖੁਸ਼ ਰਹੋ, ਜ਼ਮਾਨੇ ਨਾਲ ਭਾਵੇਂ ਨਾਰਾਜ਼ ਰਹੋ। ਸਤਿ ਸ੍ਰੀ ਅਕਾਲ।